ਲਓ ਜੀ ਦੇਖੋ, ਅੱਜ ਕੱਲ੍ਹ ਤਾਂ ਚੋਰ ਵੀ ਬਹੁਤ ਐਡਵਾਂਸ ਹੋਏ ਪਏ ਆ। ਪਹਿਲਾਂ ਤਾਂ ਕਾਲੇ ਕੱਛਾਂ ਵਾਲੇ ਸੀ, ਅੱਜ ਕੱਲ੍ਹ ਦੇਖੋ ਸ਼ਰੇਆਮ ਹੀ ਕੰਮ ਚੱਲਦਾ ਗਾ। ਆਹ ਦੇਖੋ ਕਾਰ ਖਿਲਾਰੀ ਹੈ ਨਾ, ਆਹ ਗਾਂ ਨੂੰ ਦੇਖੋ ਜੀ ਕਿਹੜੇ ਤਰੀਕੇ ਨਾਲ ਚੱਕਦੇ ਆਹ ਕੁਛ ਪਤਾ। ਦੇਖੋ ਆਪਣੇ ਵੱਲ ਖਿੱਚਦੇ ਆ ਨਾ। ਇਹ ਦੇਖੋ ਜੀ ਤੁਸੀਂ ਕਿਹੜੇ ਤਰੀਕੇ ਨਾਲ ਅੰਦਰ ਵਾੜਦੇ ਅਤੇ ਫਿਰ ਇਹਨੂੰ ਲੈ ਜਾਣਗੇ। ਯਾਰ ਦੁਨੀਆ ਦਾ ਯਾਰ ਬਹੁਤ ਕੰਮ ਬਸ ਐਵੇਂ ਚੱਲ ਪਿਆ, ਕਿਉਂਕਿ ਮਿਹਨਤ ਛੱਡਦੇ ਜਾ ਰਹੇ ਆ, ਕਿਉਂਕਿ ਇਹ ਸਾਰਾ ਕੁਛ ਹੋ ਰਿਹਾ ਨਸ਼ਿਆਂ ਕਰਕੇ, ਕਿਉਂਕਿ ਨਸ਼ਿਆਂ ਦੀ ਤੋੜ ਦੇ ਵਿੱਚ ਕੋਈ ਐਵੇਂ ਨਹੀਂ ਦਿੰਦਾ ਗਾ, ਠੀਕ ਆ ਨਾ। ਉਹ ਸਿਰਫ ਇੱਕ ਚੋਰੀ ਕਰਨ ਦੇ ਆਧਾਰ 'ਤੇ ਰਹਿੰਦਾ ਬਸ, ਚੋਰੀ ਕਰਦੇ ਆ, ਨਸ਼ੇ ਕਰਦੇ ਆ। ਇਸੇ ਕਰਕੇ ਇਹ ਸਰਕਾਰ ਨੂੰ ਵੀ ਚਾਹੀਦਾ ਹੈ।